ਮੋਰਚੇ ਦੀ ਕਾਲ ਤੇ ਕਿਸਾਨ ਅੱਜ ਚੰਡੀਗੜ੍ਹ ਨੂੰ ਜਾ ਰਹੇ ਸੀ, ਥਾਂ ਥਾਂ ਦੇ ਉੱਤੇ ਪੁਲਿਸ ਦੇ ਵੱਲੋਂ ਰੋਕੇ ਗਏ। ਪਰ ਦੂਜੇ ਪਾਸੇ ਖਨੌਰੀ ਬਾਰਡਰ ਤੇ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ 100 ਦਿਨ ਪੂਰੇ ਹੁੰਦੇ ਹੀ ਕਿਸਾਨਾਂ ਦੇ ਵੱਲੋਂ ਵੱਡੇ ਐਲਾਨ ਕਰ ਦਿੱਤੇ। ਕਾਕਾ ਸਿੰਘ ਕੋਟਲਾ ਬੜੇ ਗੁੱਸੇ ਦੇ ਵਿੱਚ ਨਜ਼ਰ ਆਏ, ਜੋ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਪੰਜਾਬ ਪੁਲਿਸ ਦੇ ਜਵਾਨਾਂ ਨੇ ਵਰਤਾਰਾ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਤਿੱਖੇ ਸ਼ਬਦਾਂ ਦੇ ਵਿੱਚ ਸਿੱਧੀ ਚੇਤਾਵਨੀ ਦੇ ਦਿੱਤੀ ਆ। ਕਾਕਾ ਸਿੰਘ ਕੋਟਲਾ ਦੇ ਨਾਲ ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ ਗੱਲਬਾਤ ਕੀਤੀ ਗਈ ਆ, ਤੁਹਾਨੂੰ ਪੂਰੀ ਗੱਲਬਾਤ ਸੁਣ।
ਪਲਟੀ ਵਲਟੀ ਹੈ ਭਗਵੰਤ ਮਾਨ ਨੇ ਕਿ ਜਿੰਨੇ ਕਿਸਾਨਾਂ ਨੂੰ ਕੁੱਟਾਂਗੇ, ਜਿੰਨਾ ਇਹਨਾਂ ਨੂੰ ਲੁੱਟਾਂਗੇ, ਦੂਜੇ ਵਰਗ ਸਾਡੇ ਨੇੜੇ ਆਉਣਗੇ। ਇਸ ਕਰਕੇ ਬੋਲਿਆ ਮੁੱਖ ਮੰਤਰੀ, ਕੋਈ ਅਣਜਾਣਪੁਣੇ ਚੋਂ ਨਹੀਂ ਬੋਲਿਆ। ਜਿਹੜਾ ਕੁਝ ਬੀਜੇਪੀ ਕਰਨਾ ਚਾਹੁੰਦੀ ਹੈ, ਉਹੀ ਭਰਾਵੋ ਆਮ ਆਦਮੀ ਪਾਰਟੀ ਨੇ ਆਪਦੀ ਨੀਤੀ ਬਣਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆ ਸਾਡੇ ਭਰਾ ਬਾਰਡਰਾਂ ਤੇ ਬੈਠ ਕੇ ਹਰਿਆਣੇ ਵਾਲੇ ਕਿਸਾਨਾਂ ਨੂੰ ਸਵਾਲ ਕਰਦੇ ਹੁੰਦੇ ਸੀ ਕਿ ਤੁਸੀਂ ਥੋੜੇ ਆਉਣੇ ਹੋ, ਤੁਸੀਂ ਟਰਾਲੀਆਂ ਲੈ ਕੇ ਨਹੀਂ ਆਉਂਦੇ। ਉਹ ਕਹਿੰਦੇ ਸੀ ਸਾਡੇ ਬੀਜੇਪੀ ਦੀ ਸਰਕਾਰ ਹੈ, ਜਿੱਦੇ ਪੰਜਾਬ 'ਚ ਆ ਗਈ ਬੀਜੇਪੀ ਦੀ ਸਰਕਾਰ, ਤੁਹਾਨੂੰ ਪਤਾ ਲੱਗਣਾ ਕਿ ਅਸੀਂ ਪਿੰਡਾਂ 'ਚੋਂ ਕਿਵੇਂ ਆਏ ਆ, ਅਸੀਂ ਬਾਣਾ ਰਾਹੀਂ ਇੱਥੇ ਆਏ ਆ। ਆਹ ਸਥਿਤੀ ਅੱਜ ਉਹ ਭਗਵੰਤ ਮਾਨ ਨੇ ਬਣਾਈ ਆ ਕਿ ਚੰਡੀਗੜ੍ਹ 'ਚ ਵੀ ਨਹੀਂ ਵੜ ਸਕਦੇ ਤੁਸੀਂ, ਘਰਾਂ 'ਚੋਂ ਬਾਹਰ ਨਹੀਂ ਜਾ ਸਕਦੇ। ਭਰਾਵੋ, ਤਕੜੇ ਹੋ ਕੇ ਲੜਨਾ ਪੈਣਾ। ਐਵੇਂ ਕੋਈ ਮਾੜੇ ਮੋਟੇ ਕੰਮਾਂ ਦੇ ਨਾਲ ਮੰਗਾਂ ਨਹੀਂ ਮਨਾਈਆਂ ਜਾਣੀਆਂ, ਪ੍ਰਣ ਕਰਨੇ ਪੈਣੇ ਆ, ਪਰਿਵਾਰਾਂ ਨੂੰ ਤਿਆਰ ਕਰਨਾ ਪੈਣਾ ਕਿ ਡੱਲੇਵਾਲ ਸਾਹਿਬ ਦੀ ਜਿਹੜੀਆਂ ਮੰਗਾਂ ਨੇ ਲਾਗੂ ਕਰਵਾਉਣ ਤੱਕ ਜਾਰੀ ਰੱਖਾਂਗੇ, ਹਰ ਹਾਲਤ ਲੜਾਂਗੇ, ਮਰਾਂਗੇ। ਭਰਾਵੋ, ਵਾਅਦਾ ਕਰਕੇ ਉੱਠਿਓ। ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜਾ ਅੱਜ ਤੁਸੀਂ ਦਿੱਤੇ ਪ੍ਰੋਗਰਾਮ ਪੂਰੇ ਪੰਜਾਬ 'ਚ ਨਹੀਂ ਪੂਰੇ ਭਾਰਤ 'ਚ 9 ਵਜੇ ਤੋਂ ਲੈ ਕੇ ਕੋਈ ਚਾਹ ਪਾਣੀ ਨਹੀਂ ਪੀਤਾ, ਕੋਈ ਰੋਟੀ ਨਹੀਂ ਖਾਧੀ, ਕੋਈ ਰੇਹੜੀਆਂ ਤੇ ਨਹੀਂ ਗਏ, ਜਿਹੜੀਆਂ ਸਾਡੀਆਂ ਗੱਲਾਂ ਬੋਲੀਆਂ ਨੂੰ ਅਮਲ ਦੇ ਵਿੱਚ ਲਿਆਂਦਾ ਹੈ, ਤਾਂ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਪੰਜਾਬ ਲੈਵਲ ਤੇ ਵੱਖ-ਵੱਖ ਜ਼ਿਲ੍ਹਿਆਂ ਦਾ ਦੌਰਾ ਕੀਤਾ ਹੈਗਾ, ਚੰਡੀਗੜ੍ਹ ਦਾ ਵੀ ਵਿਸ਼ੇਸ਼ ਮੁੱਦਾ ਹੋ ਗਿਆ ਕਿਸਾਨਾਂ ਦੇ, ਇਹਦੇ ਬਾਰੇ ਦੱਸੋ ਜੀ, ਦਿਓ ਜਾਣਕਾਰੀ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਮੈਂ ਜਿਹੜੇ ਅੱਜ ਸਾਡੇ ਦੋ ਜ਼ਿਲ੍ਹਿਆਂ ਦੀ ਮੀਟਿੰਗ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ, ਅਸੀਂ ਸੋਚਿਆ ਕਿ 7 ਮਾਰਚ ਇੱਕ ਪੂਰੇ ਪੰਜਾਬ ਦੇ ਸਾਡੇ 21 ਜ਼ਿਲ੍ਹੇ ਚੱਲਦੇ ਨੇ, 21 ਦੀ ਮੀਟਿੰਗ ਕੀਤੀ ਜਾਵੇ, ਜਿਹਦੇ ਵਿੱਚੋਂ ਅੱਜ ਬਰਨਾਲਾ, ਸੰਗਰੂਰ, ਸਾਨੂੰ ਬੜੀਆਂ ਦਿੱਕਤਾਂ ਆਈਆਂ, ਸਰਕਾਰ ਰੋਕਦੀ ਰਹੀ ਹਰੇਕ ਥਾਂ ਰੋਡ ਤੇ, ਫਿਰ ਵੀ ਅਸੀਂ ਲੰਘਦੇ ਰਹੇ, ਟੇਢੇ ਵਿੰਗੇ ਟਾਈਮ ਦਿੱਤੇ ਤੇ ਪੂਰੇ ਉਤਰੇ। ਉਹਦੇ ਵਿੱਚੋਂ ਅਸੀਂ ਹੁਣ ਜ਼ਿਲ੍ਹਾ ਬਠਿੰਡੇ ਦੇ ਵਿੱਚ ਆਏ ਹਾਂ।
ਕਿ ਸਾਡੀ ਜਿਹੜੀ ਮੰਗ ਕੇਂਦਰ ਸਰਕਾਰ ਦੇ ਨਾਲ ਲੜ ਰਹੇ ਹਾਂ, ਸਾਲ ਭਰ ਤੋਂ ਉੱਪਰ ਹੋ ਗਏ, ਤਾਂ ਜਿਹੜੇ ਬਿਆਨ ਬੀਜੇਪੀ ਦੇ ਰਹੀ ਸੀ, ਜਿਹੜੇ ਸਵਾਲ ਸਾਡੇ ਤੇ ਬੀਜੇਪੀ ਚੱਕਦੀ ਸੀ, ਅੱਜ ਬੜਾ ਦਿਲ ਨੂੰ ਦੁੱਖ ਲੱਗਿਆ ਕਿ ਜਿਹੜੇ ਜਦੋਂ ਅਸੀਂ 13 ਫਰਵਰੀ ਨੂੰ ਕੰਧਾਂ ਕੱਢੀਆਂ ਜਾ ਰਹੀਆਂ ਸੀ, ਜਦੋਂ ਫੋਰਸ ਮੰਗਾਈ ਜਾ ਰਹੀ ਸੀ ਬਾਹਰਲੀਆਂ ਸਟੇਟਾਂ ਤੋਂ, ਜਦੋਂ ਸੀਆਰਪੀ ਦੇ ਹਵਾਲੇ ਕੀਤਾ ਜਾ ਰਿਹਾ ਸੀ ਬਾਰਡਰ, ਤਾਂ ਉਹਦੇ ਆਮ ਆਦਮੀ ਪਾਰਟੀ ਦਾ ਬਿਆਨ ਸੀ ਕਿ ਕਿਸਾਨ ਆਪਦੀ ਰਾਜਧਾਨੀ 'ਚ ਜਾ ਰਹੇ ਨੇ, ਇਹਨਾਂ ਨੂੰ ਜਾਣ ਦਿਓ। ਅੱਜ ਵੀ ਕਿਸਾਨ ਆਪਦੀ ਰਾਜਧਾਨੀ ਜਾ ਰਹੇ ਨੇ। ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਸਾਡਾ ਮੁੱਖ ਮੰਤਰੀ ਬੈਠਾ, ਸਾਡਾ ਮੰਤਰੀ ਮੰਡਲ ਬੈਠਾ ਹੈ। ਭਾਈ ਅੱਜ ਕਿਉਂ ਚੰਡੀਗੜ੍ਹ ਨੂੰ ਸੀਲ ਕੀਤਾ? ਅੱਜ ਉਹੀ ਮੰਗਾਂ ਨੇ। ਤੂੰ ਇਹ ਕਹਿ ਰਿਹਾ ਵੀ ਕੇਂਦਰ ਨਾਲ ਨੇ, ਸਟੇਟ ਨਾਲ ਹੈ। ਜੇ ਸਟੇਟ ਨਾਲ ਹੀ ਮੰਗ ਨਹੀਂ ਤਾਂ ਫਿਰ ਵਧੀਆ ਕਹਿਣਾ ਚਾਹੀਦਾ, ਆਓ ਬੈਠ ਕੇ ਆਪਣੀ ਜੇ ਮੰਗ ਹੈ ਕੇਂਦਰ ਨਾਲ ਇਕੱਠੇ ਹੋ ਕੇ ਲੜੀਏ। ਤਾਂ ਅਸੀਂ ਤਾਂ ਸਾਰਿਆਂ ਨੂੰ ਸੱਦਾ ਇਹ ਦੇਵਾਂਗੇ ਕਿ ਖਨੌਰੀ, ਸ਼ੰਭੂ, ਰਤਨਪੁਰੇ ਮੋਰਚੇ ਚੱਲਦੇ ਆ। ਆ ਭਰਾਵੋ, ਜਿੰਨੀ ਸਖਤੀ ਸਰਕਾਰਾਂ ਵਰਤਦੀਆਂ ਨੇ, ਇਹ ਐਵੇਂ ਨਹੀਂ ਵਰਤਦੀਆਂ। ਇਹਨਾਂ ਨੇ ਉਹੀ ਸੇਮ ਬੀਜੇਪੀ ਦੀ ਨੀਤੀ ਤੇ ਜਿਹੜਾ ਹੱਥਕੰਡਾ ਬੀਜੇਪੀ ਨੇ ਕਿਸਾਨਾਂ ਨੂੰ ਬਦਨਾਮ ਕਰਨ ਦਾ, ਨਿੰਦਣ ਦਾ ਬਾਹਰਲੀਆਂ ਸਟੇਟਾਂ 'ਚ ਵਰਤਿਆ, ਆਮ ਆਦਮੀ ਪਾਰਟੀ ਉਸ ਗੱਲ ਤੇ ਆ ਗਈ ਕਿ ਕਿਸਾਨਾਂ ਨੂੰ ਜਿੰਨੀਆਂ ਗਾਲਾਂ ਕੱਢਾਂਗੇ, ਕਿਸਾਨਾਂ ਨੂੰ ਜਿੰਨਾ ਕੁੱਟਾਂਗੇ, ਕਿਸਾਨਾਂ ਨੂੰ ਜਿੰਨਾ ਲੁੱਟਾਂਗੇ, ਓਨੇ ਵਰਗ ਸਾਡੇ ਨੇੜੇ ਆਉਣਗੇ। ਭਰਾਵੋ, ਦੂਜੇ ਵਰਗਾਂ ਨੂੰ ਅਪੀਲ ਹੈ, ਭੁਲੇਖੇ 'ਚ ਨਾ ਰਿਓ। ਇਹ ਨਾਂ ਵਰਤ ਕੇ ਸੱਤਾ ਤੇ ਆਉਣ ਵਾਲੇ ਲੋਕ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੁਝ ਮਿਲਣਾ ਆ ਸਾਡੇ ਭਾਈਚਾਰਿਆਂ ਚੋਂ ਮਿਲਣਾ ਆ, ਸਾਡੇ ਲੋਕਾਂ ਤੋਂ ਮਿਲਣਾ। ਜੇ ਜ਼ਮੀਨਾਂ ਚੱਲੀਆਂ ਗਈਆਂ, ਜਿਹੜਾ ਕੁਝ ਸਬਸਿਡੀ ਤੇ ਮਿਲਦਾ, ਇਹ ਅਨਾਜ ਬੰਦ ਹੋ ਜਾਣਾ। ਇਹੀ ਅਨਾਜ ਅਡਾਨੀ ਅੰਬਾਨੀਆਂ ਦੇ ਗੋਦਾਮਾਂ ਚੋਂ ਮਿਲਣਾ, ਇਹ ਉਹਨਾਂ ਦੇ ਮੌਲਾਂ ਚੋਂ ਮਿਲਣਾ, ਫਿਰ ਮਨ ਮਰਜ਼ੀ ਦੇ ਰੇਟ ਮਿਲਣਗੇ। ਇਹੀ ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ। ਅੱਜ ਅਸੀਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਪੂਰੇ ਸ਼ਬਦਾਂ 'ਚ ਨਿੰਦਿਆ ਵੀ ਕਰਦੇ ਹਾਂ ਤੇ ਉਹ ਸਾਥੀਆਂ ਨੂੰ ਸਲਾਹ ਵੀ ਦਿੰਦੇ ਹਾਂ ਕਿ ਭਰਾਵੋ ਭਿੜੋ, ਲੜੋ, ਜਿਹੜਾ ਕੁਝ ਸਾਡੇ ਨਾਲ ਕੇਂਦਰ ਸਰਕਾਰ ਨਾਲ ਕਰਿਆ ਸੀ, ਐਵੇਂ ਪੋਲੇ ਪੈਰੀ ਜਿਹੜਾ ਬਿਆਨ ਆ ਕਿ ਸੜਕਾਂ ਰੋਕ ਲੈਂਦੇ ਹੋ, ਟ੍ਰੇਨਾਂ ਰੋਕ ਲੈਂਦੇ ਹੋ, ਪਾਈਪ ਲਾਈਨਾਂ ਰੋਕ ਲੈਂਦੇ ਹੋ, ਸੱਸ ਨੂੰਹ ਦੇ ਰੌਲੇ 'ਚ ਆ ਜਾਂਦੇ ਹੋ, ਐਡੇ ਵੱਡੇ ਸਵਾਲ ਕਰਕੇ ਹੁਣ ਸ਼ਾਂਤਮਈ ਨੂੰ ਨਹੀਂ ਗਾਹਾਂ ਦਿੱਲੀ ਚੰਡੀਗੜ੍ਹ ਦਾ ਜਿਹੜਾ ਤੁਹਾਡਾ ਨਿਸ਼ਾਨਾ ਹੈ ਵਧਣਾ ਚਾਹੀਦਾ। ਇਸ ਕਰਕੇ ਅਸੀਂ ਪੂਰੇ ਅੱਜ ਜੋ ਵੀ ਸਾਡੇ ਬਿਆਨ ਆਏ ਨੇ ਕਿਸਾਨਾਂ ਦੇ, ਕਿਉਂਕਿ ਕਿਸਾਨੀ ਭਾਈਚਾਰਾ ਸਾਡੀ ਕਿਸਾਨਾਂ ਜ਼ਮੀਨਾਂ ਨਾਲ ਮੁੱਦਾ ਹੈ, ਅਸੀਂ ਅੱਜ ਖਨੌਰੀ ਲੜ ਰਹੇ ਹਾਂ, ਤਾਂ ਸਾਡੇ ਸਮੁੱਚੇ ਕਿਸਾਨ ਭਾਈਚਾਰੇ ਨੂੰ ਇਹ ਜਿਹੜੇ ਸ਼ਬਦ ਵਰਤੇ ਨੇ ਮੁੱਖ ਮੰਤਰੀ ਨੂੰ ਵਾਪਸ ਲੈਣੇ ਚਾਹੀਦੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਲਟੀ ਵਲਟੀ ਹੈ ਭਗਵੰਤ ਮਾਨ ਨੇ ਕਿ ਜਿੰਨੇ ਕਿਸਾਨਾਂ ਨੂੰ ਕੁੱਟਾਂਗੇ, ਜਿੰਨਾ ਇਹਨਾਂ ਨੂੰ ਲੁੱਟਾਂਗੇ, ਦੂਜੇ ਵਰਗ ਸਾਡੇ ਨੇੜੇ ਆਉਣਗੇ। ਇਸ ਕਰਕੇ ਬੋਲਿਆ ਮੁੱਖ ਮੰਤਰੀ, ਕੋਈ ਅਣਜਾਣਪੁਣੇ ਚੋਂ ਨਹੀਂ ਬੋਲਿਆ। ਜਿਹੜਾ ਕੁਝ ਬੀਜੇਪੀ ਕਰਨਾ ਚਾਹੁੰਦੀ ਹੈ ਉਹੀ ਭਰਾਵੋ ਆਮ ਆਦਮੀ ਪਾਰਟੀ ਨੇ ਆਪਦੀ ਨੀਤੀ ਬਣਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆ ਸਾਡੇ ਭਰਾ ਬਾਰਡਰਾਂ ਤੇ ਬੈਠ ਕੇ ਹਰਿਆਣੇ ਵਾਲੇ ਕਿਸਾਨਾਂ ਨੂੰ ਸਵਾਲ ਕਰਦੇ ਹੁੰਦੇ ਸੀ ਕਿ ਤੁਸੀਂ ਥੋੜੇ ਆਉਣੇ ਹੋ, ਤੁਸੀਂ ਟਰਾਲੀਆਂ ਲੈ ਕੇ ਨਹੀਂ ਆਉਂਦੇ। ਉਹ ਕਹਿੰਦੇ ਸੀ ਸਾਡੇ ਬੀਜੇਪੀ ਦੀ ਸਰਕਾਰ ਹੈ, ਜਿੱਦੇ ਪੰਜਾਬ 'ਚ ਆ ਗਈ ਬੀਜੇਪੀ ਦੀ ਸਰਕਾਰ, ਤੁਹਾਨੂੰ ਪਤਾ ਲੱਗਣਾ ਕਿ ਅਸੀਂ ਪਿੰਡਾਂ 'ਚੋਂ ਕਿਵੇਂ ਆਏ ਆ, ਅਸੀਂ ਵਾਹਣਾਂ ਰਾਹੀਂ ਇੱਥੇ ਆਏ ਆ। ਆਹ ਸਥਿਤੀ ਅੱਜ ਉਹ ਭਗਵੰਤ ਮਾਨ ਨੇ ਬਣਾਈ ਆ ਕਿ ਚੰਡੀਗੜ੍ਹ 'ਚ ਵੀ ਨਹੀਂ ਵੜ ਸਕਦੇ, ਤੁਸੀਂ ਘਰਾਂ 'ਚੋਂ ਬਾਹਰ ਨਹੀਂ ਜਾ ਸਕਦੇ। ਭਰਾਵੋ, ਤਕੜੇ ਹੋ ਕੇ ਲੜਨਾ ਪੈਣਾ। ਐਵੇਂ ਕੋਈ ਮਾੜੇ ਮੋਟੇ ਕੰਮਾਂ ਦੇ ਨਾਲ ਮੰਗਾਂ ਨਹੀਂ ਮਨਾਈਆਂ ਜਾਣੀਆਂ, ਪ੍ਰਣ ਕਰਨੇ ਪੈਣੇ ਆ, ਪਰਿਵਾਰਾਂ ਨੂੰ ਤਿਆਰ ਕਰਨਾ ਪੈਣਾ ਕਿ ਡੱਲੇਵਾਲ ਸਾਹਿਬ ਦੀ ਜਿਹੜੀਆਂ ਮੰਗਾਂ ਨੇ ਲਾਗੂ ਕਰਵਾਉਣ ਤੱਕ ਜਾਰੀ ਰਹਾਂਗੇ, ਹਰ ਹਾਲਤ ਲੜਾਂਗੇ, ਮਰਾਂਗੇ। ਭਰਾਵੋ, ਵਾਅਦਾ ਕਰਕੇ ਉੱਠਿਓ। ਬਹੁਤ ਬਹੁਤ ਧੰਨਵਾਦ। ਪਲਟੀ ਬਲਦੀ ਹੈ ਭਗਵੰਤ ਮਾਨ ਨੇ ਕਿ ਜਿੰਨੇ ਕਿਸਾਨਾਂ ਨੂੰ ਕੁੱਟਾਂਗੇ, ਜਿੰਨਾ ਇਹਨਾਂ ਨੂੰ ਲੁੱਟਾਂਗੇ, ਦੂਜੇ ਵਰਗ ਸਾਡੇ ਨੇੜੇ ਆਉਣਗੇ। ਇਸ ਕਰਕੇ ਬੋਲਿਆ ਮੁੱਖ ਮੰਤਰੀ, ਕੋਈ ਅਣਜਾਣਪੁਣੇ ਚੋਂ ਨਹੀਂ ਬੋਲਿਆ। ਜਿਹੜਾ ਕੁਝ ਬੀਜੇਪੀ ਕਰਨਾ ਚਾਹੁੰਦੀ ਹੈ ਉਹੀ ਭਰਾਵੋ ਆਮ ਆਦਮੀ ਪਾਰਟੀ ਨੇ ਆਪਦੀ ਨੀਤੀ ਬਣਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆ ਸਾਡੇ ਭਰਾ ਬਾਰਡਰਾਂ ਤੇ ਬੈਠ ਕੇ ਹਰਿਆਣੇ ਵਾਲੇ ਕਿਸਾਨਾਂ ਨੂੰ ਸਵਾਲ ਕਰਦੇ ਹੁੰਦੇ ਸੀ ਕਿ ਤੁਸੀਂ ਥੋੜੇ ਆਉਣੇ ਹੋ, ਤੁਸੀਂ ਟਰਾਲੀਆਂ ਲੈ ਕੇ ਨਹੀਂ ਆਉਂਦੇ। ਉਹ ਕਹਿੰਦੇ ਸੀ ਸਾਡੇ ਬੀਜੇਪੀ ਦੀ ਸਰਕਾਰ ਹੈ, ਜਿੱਦੇ ਪੰਜਾਬ 'ਚ ਆ ਗਈ ਬੀਜੇਪੀ ਦੀ ਸਰਕਾਰ, ਤੁਹਾਨੂੰ ਪਤਾ ਲੱਗਣਾ ਕਿ ਅਸੀਂ ਪਿੰਡਾਂ 'ਚੋਂ ਕਿਵੇਂ ਆਏ ਆ, ਅਸੀਂ ਵਾਹਣਾਂ ਰਾਹੀਂ ਇੱਥੇ ਆਏ ਆ। ਆਹ ਸਥਿਤੀ ਅੱਜ ਉਹ ਭਗਵੰਤ ਮਾਨ ਨੇ ਬਣਾਈ ਆ ਕਿ ਚੰਡੀਗੜ੍ਹ 'ਚ ਵੀ ਨਹੀਂ ਵੜ ਸਕਦੇ, ਤੁਸੀਂ ਘਰਾਂ 'ਚੋਂ ਬਾਹਰ ਨਹੀਂ ਜਾ ਸਕਦੇ। ਭਰਾਵੋ, ਤਕੜੇ ਹੋ ਕੇ ਲੜਨਾ ਪੈਣਾ। ਐਵੇਂ ਕੋਈ ਮਾੜੇ ਮੋਟੇ ਕੰਮਾਂ ਦੇ ਨਾਲ ਮੰਗਾਂ ਨਹੀਂ ਮਨਾਈਆਂ ਜਾਣੀਆਂ, ਪ੍ਰਣ ਕਰਨੇ ਪੈਣੇ ਆ, ਪਰਿਵਾਰਾਂ ਨੂੰ ਤਿਆਰ ਕਰਨਾ ਪੈਣਾ ਕਿ ਡੱਲੇਵਾਲ ਸਾਹਿਬ ਦੀ ਜਿਹੜੀਆਂ ਮੰਗਾਂ ਨੇ ਲਾਗੂ ਕਰਵਾਉਣ ਤੱਕ ਜਾਰੀ ਰਹਾਂਗੇ, ਹਰ ਹਾਲਤ ਲੜਾਂਗੇ, ਮਰਾਂਗੇ।